ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427719817। ਸੋ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਪੰਜ ਨਗ ਦਿਖਾਵਾਂਗੇ, ਦੋ ਵੱਛੀਆਂ ਤੇ ਦੋ jersey, ਇੱਕ ਪਿਓਰ ਪੰਜਾਬ ਵਾਲਾ jersey ਦਾ ਬੱਚਾ ਹੀ ਦੇਖੀ ਜਾਂਦੇ ਆਪਾਂ ਤੇ ਇੱਕ ਪਹਿਲੇ ਨੰਬਰ ਤੇ ਖੜੀ ਹੈ HF। HF ਤੋਂ ਗੱਲ ਸਟਾਰਟ ਕਰਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈ 9735500846, ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਪਹਿਲਾ ਨੰਬਰ ਜਿਹੜੇ ਆਪਾਂ HF ਬੈੜ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂੰਦੀ ਆ?
ਇਹ ਬਾਈ ਦੂਜਾ ਸੂਆ, ਓਰੀਜਨਲ 6 ਦੰਦ ਆ ਜੀ।
ਦੂਜਾ ਸੂਆ, ਓਰੀਜਨਲ 6 ਦੰਦ।
6 ਦੰਦ ਆ ਬਾਈ।
ਤੇ ਦਿਨ ਕਿਆ ਹਜੇ ਲੈਂਦੀ ਪਈ ਆ?
ਦਿਨ ਬਾਈ ਇਹ ਇੱਕ ਹਫਤਾ ਪੈਂਡਿੰਗ ਪਿਆ ਵੱਛੀ ਦਾ।
ਇੱਕ ਹਫਤਾ ਸੂਣ ਚ ਬਾਕੀ, ਦੰਦੋਂ 6 ਦੰਦ ਆ।
ਬਾਕੀ ਪਿਆ ਗਾ। 6 ਦੰਦ ਕਲੀਅਰ ਆ ਬਾਈ, ਓਰੀਜਨਲ ਪੂਰੇ 6 ਦੰਦ ਨੇਗੇ।
ਪਹਿਲੇ ਸੂਏ ਦੁੱਧ ਕਿੰਨਾ ਦੱਸਿਆ ਮਾਲਕ ਨੇ ਆਪਾਂ?
ਦੁੱਧ ਮਾਲਕ ਕਹਿੰਦੇ ਪਹਿਲਾਂ ਦਾ 32 ਕਿਲੋ ਦਿੱਤਾ ਹੋਇਆ, 32 33 ਕਿਲੋ।
ਠੀਕ ਹੈ, ਤੇ ਲੇਵਾ ਫਾੜੀ ਵਾਲਾ ਕੰਪੈਕਟ ਜਮਾ ਹਨਾ?
ਹਾਂ, ਲੇਵਾ ਬਾਈ ਫਾੜੀ ਵਾਲਾ, ਬਾਕੀ ਐ ਦੇ ਲੈ ਵੀ ਇੱਕ ਤੋਂ ਤਾਂ ਲੰਘਦੀ ਹੈਗੀ।
ਠੀਕ ਹੈ,
ਵੱਡੀ ਆ ਵੀਰ ਜਿਹੜਾ ਵੀ ਸੌਦਾ ਕਰਦਾ ਹਨਾ, ਕੋਈ ਛੋਟੀ ਮੰਨ ਕੇ ਨਾ ਸੌਦਾ ਕਰੇ।
ਅੱਜ ਦਿਨ ਸਹੀ ਕਿੰਨੇ ਕੁ ਲੈ ਜੂਗੀ?
ਅੱਜ ਦਿਨ ਬਈ ਐ ਮੰਨ ਕੇ ਇੱਕ ਹਫ਼ਤਾ ਪੈਂਡਿੰਗ ਪਿਆਗਾ।
ਇੱਕ ਹਫਤਾ ਬਾਕੀ। ਐਤਕੀ ਆਪਾਂ ਅੰਦਾਜ਼ਾ ਲਾ ਸਕੀਏ, ਹੁਣ ਜਿਵੇਂ ਮੌਸਮ ਥੋੜਾ ਠੰਡਾ ਹੋਣ ਲੱਗ ਗਿਆ ਨਾ, ਬਾਰਿਸ਼ਾਂ ਸਟਾਰਟ ਹੋ ਗਈਆਂ, ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦੇ ਐਤਕੀ?
ਹਾਂ, ਦੁੱਧ ਬਈ 35 ਕਿਲੋ ਖਰਾ ਦੁੱਧ ਦੇਣਾ ਬੱਸੀ ਨੇ।
ਆਪਾਂ ਜੱਟ ਸੌਦੇ ਲਾ ਕੇ ਚੱਲੀਏ ਵੀ 30 ਮੰਨ ਕੇ ਲੈ ਲੈ, 30 ਤੋਂ ਪਾਰ ਵਾਲੀ ਹੈਗੀ ਹੈ।
ਬਈ ਹੁਣ ਤਾਂ 35 ਹੀ ਦੂਗੀ, ਕਾਰਨ ਕਿ ਅੱਗੇ ਵੀ ਮੌਸਮ ਵਧੀਆ ਹੋਊਗਾ, ਠੀਕ ਹੈ, ਜਾਉਂਦਾ ਮੌਸਮ ਵਧੀਆ ਹੋਊਗਾ, ਜਾਉਂਦਾ ਦੁੱਧ ਇਹਨੇ ਵਧਣਾ ਹੈਗਾ।
ਠੀਕ ਹੈ, ਵੀ 32 33 ਦੇ ਐਵਰੇਜ ਚੱਲਣ ਵਾਲੀ ਹੈਗੀ ਆ।
35 ਖੁੱਲਾ ਹੀ ਦਊ ਵੀਰੇ, ਕੋਈ ਰੌਲਾ ਹੀ ਨਹੀਂ 35 ਵਾਲਾ।
ਠੀਕ ਹੈ, ਤੇ ਸੀਮਨ ਵਗੈਰਾ ਤਾਂ ਨਹੀਂ ਕਨਫਰਮ ਕਿਹੜਾ ਲੱਗਿਆ?
ਸੀਮਨ ਸਾਰਾ ਬਈ ਕਨਫਰਮ ਆਪਣੇ ਕੋਲੇ, ਆਏ ਨਹੀਂ ਹੈਗੀ ਕਿ ਫਾਰਮ ਚੋਂ ਲਈ ਹੈਗੀ, ਵਿਦ ਪ੍ਰੂਫ ਸਾਰੇ ਪੈਣੇ ਆਪਣੇ ਕੋਲੇ।
ਠੀਕ ਹੈ, ਠੀਕ ਹੈ, ਤੇ ਰੇਟ ਬਾਜ਼ਾਰ ਇਹਦਾ ਕੀ ਰਹਿਣਗੇ?
ਹਾਂ, ਰੇਟ ਬਈ ਆਪਾਂ ਫੋਨ ਤੇ ਹੀ ਕਰਾਂਗੇ, ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਣਗੇ ਬਾਈ।
ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਣਗੇ? ਤੋਰੀ ਵਾਰ ਨੂੰ।
ਦਿਖਾ
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਸੋਹਣੀ ਚੰਗੀ ਉੱਚੇ ਲੰਬੇ ਕੱਦ ਕਾਠ ਵਾਲੀ ਫੁੱਲ ਬਰੀਡ ਦੇ ਵਿੱਚ ਆ। ਦੂਜਾ ਸੂਆ ਵਹਿੜ ਸੂੰਦੀ ਪਈ ਆ, ਲਗਭਗ ਇਹਦੇ 5-6 ਦਿਨ ਬਾਕੀ ਪਏ ਹੈਗੇ। ਤੇ ਪਹਿਲੇ ਸੂਏ ਦੱਸਦੇ ਆ ਕਿ 30 ਕਿਲੋ ਤੋਂ ਪਾਰ ਇਹਦਾ HF ਵਹਿੜ ਦਾ ਦੁੱਧ ਦਿੱਤਾ ਹੋਇਆ। ਐਤਕੀ ਆਪਾਂ ਅੰਦਾਜ਼ਾ ਚੰਗੀ ਕੇਅਰ ਦਾ ਮੌਸਮ ਸੂਟ ਕਰੂ ਉਹਨੇ 34 35, ਨਹੀਂ ਆਪਾਂ ਜੱਟ ਸੌਦੇ ਲਾ ਕੇ ਚੱਲੀਏ 32 33 ਤੋਂ ਬਾਹਰ ਵਾਲੀ ਵਹਿੜ ਹੈਗੀ ਆ।
ਆ ਭਾ ਬੜਿਆ
ਇਹ ਫਿਰ ਖੁੱਲੀ ਫਿਰਦੀ ਹੈ, ਇਹ ਤੁਰਦੀ ਨਹੀਂ ਮੋਹਰੀ ਨਾਲ ਹਨਾ।
ਖੁੱਲੀ ਫਿਰਦੀ ਬਈ, ਆਪਦੀ ਮਰਜ਼ੀ ਨਹੀਂ ਬਹੁਤ ਤੁਰਨਾ ਫਿਰਨਾ ਇਹਨਾਂ ਨੇ।
ਜਾਏ ਗੱਲ। ਸੋ ਲੇਵਾ ਵਗੈਰਾ ਦੇਖੋ, ਫਿੱਟ ਫਾੜ ਲੇਵਾ, ਬਿਲਕੁਲ ਕੰਪੈਕਟ ਫਾੜੀ ਵਾਲਾ ਹਵਾਨਾ ਹੈਗਾ। ਦੂਜਾ ਸੂਆ ਸੂਣ ਨੂੰ ਦਿਨ 5-6 ਕੱਢਦੀ ਆ। ਅੱਗੇ ਪਿੱਛੇ ਦਾ ਹਵਾਨਾ ਹਜੇ ਤਾਂ ਕੱਚੀ ਆ, ਜਿਵੇਂ ਕਹਿੰਦਾ ਸੇਰ ਚੋਂ ਪੂਣੀ ਕੱਤੀ ਗਈ ਆ। ਇਹ ਕਰਮ ਵਾਲੀ ਕੁਛ ਨਾ ਕੁਛ ਕਰੂਗੀ ਜਦੋਂ ਸੂਣ ਤੇ ਆਊਗੀ, ਕਿਉਂਕਿ ਕੱਦ ਕਾਠ ਬਾਡੀ weight ਵਗੈਰਾ ਬਹੁਤ ਸੋਹਣਾ ਗੇ।
ਬਾਕੀ ਬਈ ਥਾਣੇ ਦਾ ਇਦਾਂ ਲੱਗਦਾ ਤੇ ਹੱਥੀ ਚਬਾਈ ਕਰਦੇ ਬੰਦਾ, ਐ ਨਹੀਂ ਹੈਗੀ ਵੀ ਗੱਲ ਵੀ ਹੋਗਾ ਹਨਾ,
ਠੀਕ ਹੈ, ਅੱਛਾ ਦੋਨਾਂ ਟਾਈਪ, ਚਾਹੇ ਮਸ਼ੀਨ ਲਾਓ ਚਾਹੇ ਹੱਥੀ ਚੋਓ ਹਨਾ।
ਹੱਥੀ ਚੋਲੋ।
ਠੀਕ ਹੈ, ਸੋ ਲੇਵਾ ਦੇਖੋ ਫਾੜੀ ਵਾਲਾ। ਤੇ ਮੇਨ ਗੱਲ ਜਿਹੜਾ ਇਹਦਾ ਲੇਵਾ, ਡਾਕਟਰ ਦਾ ਨੰਬਰ ਫੋਨ 'ਚ ਰੱਖਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਲੇਵਾ ਕੰਪੈਕਟ ਹਵਾਨਾ, ਟੁੱਟਵਾਂ ਲੇਵਾ ਨਹੀਂ, ਮਸਟੈਟਿਕ ਦੇ ਚਾਂਸ ਇਹਦੇ ਵਿੱਚ ਜ਼ੀਰੋ ਮਾਤਰ ਆ ਜਾਵਾ ਇਹਦੇ ਵਿੱਚ।
ਸੋ ਦੇਖੋ, ਤੇ ਅੱਗੇ ਬਾਈ ਜੀ ਗੱਲ ਕਰ 2 ਨੰਬਰ ਤੇ jersey ਦਾ ਬੱਚਾ ਖੜਾ।
ਇਹ ਬਈ ਦੋ ਦੰਦ ਦਾ ਮੂੰਹ ਆਏ ਬੱਸੀ, ਦੁੱਧ ਦੇ ਕੱਢਦੀ ਆ ਬਈ,
ਦੋਂਦੀ ਹੁੰਦੀ ਹੋਊ ਮੇਰੇ ਹਿਸਾਬ ਨਾਲ। ਠੀਕ ਹੈ, ਮੰਨ ਕੇ ਚੱਲੇ ਵੀ ਖੀਰੀ ਮੰਨ ਲੈ, ਚਾਹੇ ਬੰਦਾ ਦੋਂਦੀ ਮੰਨ ਲੈ,
ਦੋਂਦੀ ਮੰਨ ਚਾਹੇ ਹਜੇ ਦੁੱਧ ਦੇ ਦੰਦ ਕੱਢਦੀ ਆ ਬੱਸੀ।
ਕੱਚੇ ਦੰਦ ਕੱਢੀ ਆ ਹਜੇ ਨਾ।
ਹਾਂ,
ਠੀਕ ਹੈ, ਇਹ ਦਿਨ ਕਿਆ ਇੱਕ ਬਾਈ ਜੀ ਲੈਂਦੇ ਸੂਣ ਦੇ?
ਦਿਨੇ ਦੇ ਪੂਰੇ ਬਈ 13 ਦਿਨ ਬਾਕੀ ਪੈਣੇ ਜੀ।
13 ਦਿਨ ਹਜੇ ਬਾਕੀ ਆ।
ਹਾਂ,
ਤੇ ਲੇਵਾ ਫਿਰ ਫਾੜੀ ਵਾਲੇ ਵੀ ਕੱਢੀ ਜਾਂਦੀ ਆ ਹਨਾ।
ਇਹਦੇ ਐ ਮੰਨ ਕੇ 29 ਤਰੀਕ ਨੂੰ ਦੇਣੇ ਹੀ ਪੂਰੇ ਹੁੰਦੇ ਆ ਬਈ ਇਹਦੇ।
ਇਹ ਕਿਹੜੇ ਸੀਮਨ ਦੀ ਆਪਾਂ ਪਤਾ ਕੁਛ?
ਬਈ ਸਾਰਾ ਰਿਕਾਰਡ ਹੈ, ਕਹਾਉਣ ਜੇ ਕੁਛ ਮਰਜ਼ੀ ਗੱਲ ਹੈ, ਆਪਣੇ ਕੋਲ ਫੋਨ ਤੇ ਰਿਕਾਰਡ ਇਹਦਾ ਵੀ ਸਾਰੇ ਹੀ ਹੈਗਾ।
ਠੀਕ ਹੈ, ਸਾਰਾ ਜਿਹੜਾ ਪੁੱਛੂ ਉਹਨੂੰ ਦੱਸਾਂਗੇ ਆਪਾਂ।
ਦੱਸਾਂਗੇ। ਇਹ ਆਪਾਂ ਇੱਕ ਨਹੀਂ ਸੀ, ਆਪਣੇ ਕੋਲ ਦੋ ਸੀਗੀਆਂ ਜਰਸੀਆਂ ਇਹ, ਠੀਕ ਹੈ ਨਾ, ਇੱਕੇ ਫਾਰਮ 'ਚ ਲਈਆਂ ਸੀਗੀਆਂ, ਇੱਕ ਦੇ ਵਿੱਚ ਸੇਲ ਹੋ ਗਈ।
ਠੀਕ ਹੈ, ਇੱਕ ਸੇਲ ਹੋ ਗਈ ਹੈ। ਠੀਕ ਹੈ, ਤੇ ਇਹਦੋਂ ਆਪਾਂ ਅੰਦਾਜ਼ਾ ਲਾ ਸਕੀਏ ਜਿਹੜੇ ਸਾਨੂੰ ਮਾਲਕ ਨੇ ਆਪਾਂ ਨੂੰ ਦੱਸਿਆ ਸੀਮਨ ਵਗੈਰਾ ਬਾਰੇ, ਕਿੰਨਾ ਕੁ ਦੁੱਧ ਪਾ ਦੂਗੀ?
ਹਾਂ, ਦੁੱਧ ਬਈ 25 ਕਿਲੋ ਮੰਨ ਕੇ ਲੈ ਲੇ ਬੰਦਾ, 25 ਕਿਲੋ ਖੁੱਲਾ ਬੱਸੀਆਂ ਦੁੱਧ ਦੇਣਾ, ਖਰਾ ਦੁੱਧ ਦੇਣਾ 25 ਕਿਲੋ।
ਵੀ 25 ਦੀ ਐਵਰੇਜ ਮੈਕਸਿਮਮ ਚੱਲਣ ਵਾਲੀ ਹੈਗੀ ਹੈ। ਠੀਕ ਹੈ, ਸੂਣ ਦੇ ਵਿੱਚ ਇਹਦੇ ਹਜੇ 13 ਦਿਨ ਬਾਕੀ ਪਏ ਆ।
ਹਾਂ, 13 ਦਿਨ ਬਾਕੀ ਪਏ ਨੇ। ਮਾੜੀ ਫੇਸ ਕੁਆਲਿਟੀ ਦਿਖਾ ਦੇ ਵੀਰੇ ਮਾੜੀ, ਪਿਓਰ ਗੋਲਡਨ ਕਲਰ ਆਗਾ ਠੀਕ ਹੈ, ਅਸਲ ਆ,
ਸੋ ਪਿਓਰ ਗੋਲਡਨ ਕਲਰ, ਜਿਹੜੇ ਵੀਰੇ ਕਹਿੰਦੇ ਆ ਵੀ ਅਸਲ ਪੰਜਾਬ ਵਾਲੀ jersey ਲੈਣੀ ਆ, ਉਹ jersey ਆ ਜਮਾ।
ਅਸਲ ਆ ਰੀਜਨ ਵਾਲਾ।
ਕਿਆ ਬਾਤ ਆ, ਧੋਰ ਦੀ ਵੀਰੇ ਲੰਬੀ ਇਹਨੂੰ। ਸੋ ਫੁੱਲ ਸਾਈਜ਼ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਲਿੱਸੀ ਮੰਨ ਕੇ ਨਾ ਆਵੇ, ਫੁੱਲ ਬਰੀਡ ਦੇ ਵਿੱਚ ਆ, ਚਾਹੇ ਬਿਲਕੁਲ ਜਿਹਨੂੰ jersey ਬਾਰੇ ਨੌਲੇਜ ਵੀ ਨਹੀਂ ਉਹ ਲੈ ਜੇ।
ਮਾੜਾ ਲੇਵਾ ਵੀਰੇ ਕੋਲੇ ਹੋ ਕੇ, ਮਾੜਾ ਲੇਵਾ ਕੋਲੇ ਹੋ ਕੇ ਦਿਖਾ ਦੇ ਵੀ ਲੇਵਾ ਦੱਸ ਜੀ ਕਿੰਨਾ ਚੌੜਾ ਗਾ।
ਠੀਕ ਹੈ, ਸੋ ਲੇਵਾ ਦੇਖੋ, ਬੱਠਲ ਜਿੱਡਾ ਹਵਾਨਾ ਹਣੇ, ਹਜੇ 13 ਦਿਨਾਂ ਦੀ ਕੱਚੀ ਆ, 13 ਦਿਨਾਂ ਨੂੰ ਇਹਨੇ ਕੁਛ ਨਾ ਕੁਛ ਐਵਰੇਜ ਮੰਨੀਏ ਦੁੱਧ ਕਿੱਥੇ ਕੁ ਚੱਲ ਜੂਏ।
ਥੋੜਾ ਧੱਕਾ ਕਰਦੀ ਹੈ ਬੱਸੀ, ਇਹ ਤਾਂ ਬਈ ਭਾਲ ਭੋਲ ਵੀ ਪਾਉਣੀ ਐ ਬੱਸੀਆਂ ਬਈ। 25 ਕਿਲੋ ਖਰਾ ਦੁੱਧ ਦੇਣਾ ਖੁੱਲ੍ਹਾ ਹੀ।
ਠੀਕ ਹੈ,
ਸਾਰੀ ਕੋਲ ਵੀਰ ਕੋਲੇ ਐ ਮੰਨ ਕੇ ਚੱਲੋ ਵੀ 27 28 ਤੋਂ ਸਟਾਰਟ ਹੁੰਦੀਆਂ ਨੇ ਬੱਸੀਆਂ ਪਹਿਲਾਂ ਨਾ, ਵੀ ਸਾਰੇ 35 30 35 35 ਕਿਲੋ ਰੱਖਦੇ ਕੰਮ ਅਸੀਂ ਆ ਜਰਸੀਆਂ ਦੀ ਬਈ।
ਬਾਕੀ ਇਹ ਤੇ ਸਾਂਭੀ ਸੂੰਭੀ ਵੀ ਫਿਰ ਮਾਲਕ ਦੀ ਪੂਰੀ ਫੁੱਲ ਆ ਹਨਾ।
ਪੂਰੀ ਸਮੀ ਵੀ ਆ ਬਈ।
ਸੋ ਲੇਵਾ ਦੇਖੋ, ਫਿੱਟ ਫਾਟ ਜਮਾ ਕਬੂਤਰੀ ਗੁੜ ਦੀ,
ਜਿਹੜਾ ਵੀ ਵੀਰ ਆ ਵੀਰ, ਠੀਕ ਆ, ਲੈਣ ਵਾਲਾ ਚਾਹ ਬਣਾਉਣ ਵਾਲਾ ਫੋਨ ਲਾਵੇ ਆਪਾਂ ਨੂੰ, ਦੂਜਾ ਸਵਾਦ ਲੈਣ ਵਾਲਾ ਫੋਨ ਨਾ ਲਾਵੇ।
ਕਿਉਂਕਿ ਮੂਹਰੇ ਚੰਗੀ ਪੇਮੈਂਟ ਲਾ ਕੇ ਲਿਆਂਦੀ ਮੈਂ।
ਚੰਗੇ ਰੁਪਏ ਲਾ ਕੇ ਲਿਆਂਦੀ ਵੀਰੇ, ਠੀਕ ਹੈ ਨਾ ਗੱਲ।
ਸੋ ਜਾਇਜ਼ ਗੱਲ,
ਬਾਕੀ ਵਾਲਾ ਜੇ ਆਪਾਂ ਊਂ ਘੁੰਮਣ ਬਾਗ ਜੇ 5-4 ਦਿਨ ਆਪਾਂ ਨੂੰ ਮਿਲਦੀ ਨਹੀਂ ਸੀ।
5-7 ਹਜ਼ਾਰ ਤੇਲ ਫੂਕ ਕੇ ਘਰੇ ਮੁੜੇ ਆਉਂਦੇ ਹਨਾ।
5-7 ਹਜ਼ਾਰ ਤੇ ਫੂਕ ਕੇ ਮੁੜਾਂ ਘਰੇ
ਸੋ ਇਹ ਉਹ ਨਾ ਮੰਨੇ ਵੀਰ ਕੋਈ ਹਿਮਾਚਲ ਖਮਾਚਲ ਵਾਲੀ ਆ, ਤੇ ਸਾਫ ਸੁਥਰੀ ਜਿੰਦ ਜਾਨ। ਜਦੋਂ ਭਾਅ ਦੀ ਗੱਲ ਆਉਂਦੀ ਹੈ ਤਾਂ ਚੀਜ਼ ਉਦੋਂ ਪੰਜਾਬ ਵਾਲੀ ਆਉਂਦੀ ਆ। 40 45 50 ਦੇ ਵਿੱਚ ਪੈੜ ਜਾਂ ਹਿਮਾਚਲ ਵਾਲੀ ਮਿਲਦੀ ਆ। ਮੇਰਾ ਕੰਮ ਆ ਵੀਡੀਓ ਪਾਉਣਾ, ਚਲੋ ਸਾਰੇ ਵੀਡੀਓ ਕਵਰ
ਬਈ। 45-50 ਹਜ਼ਾਰ ਤੇ ਉਹ ਵੀ ਨਹੀਂ ਦਿੰਦੇ ਹੁਣ ਹਿਮਾਚਲ ਵਾਲੀ ਵੀ, ਕਿਉਂਕਿ ਉਹਨਾਂ ਨੂੰ ਹੀ ਪਤਾ ਲੱਗਣ ਲੱਗ ਗਿਆ ਨਾ ਹੁਣ।
ਓਏ ਹਾਂ, ਉੱਥੋਂ ਵੀ ਕੰਮ ਜਿਹਾ ਘੱਟ ਚੱਲਿਆ ਹਨਾ।
ਹਾਂ ਬਈ, ਬਾਕੀ ਉਹ ਦੁੱਧ ਨਹੀਂ ਦੇਣਾ ਹੈਗੇ, ਲਾਂਭੇ ਹੁੰਦੇ ਵੀਰੇ ਉਹਨਾਂ ਉਹ ਠੀਕ ਹੀ ਆ।
ਜਾਇਜ਼ ਕਰੋ, ਲਾਂਭੇ ਫਿਰ ਆਉਂਦੇ ਆ, ਸਸਤਾ ਰਵੇ ਵਾਰ-ਵਾਰ, ਮਹਿੰਗਾ ਰਵੇ ਇੱਕ ਵਾਰ।
ਇੱਕ ਵਾਰ
ਤੇ ਅੱਗੇ ਵੀਰੇ 3 ਨੰਬਰ ਜਿਹੜੀ ਆਪਾਂ ਇਹ ਦੇਖੀ ਨਾ jersey ਸੂਈ ਵੀ ਸਾਹੀਵਾਲ, ਇਹ ਕਦੋਂ ਸੂਈ ਹੈ ਹਨਾ?
ਸਾਹੀਵਾਲ ਬਾਈ ਇਹ। ਹਾਂਜੀ, ਇਹ ਬਈ ਕੱਲ ਰਾਤ ਦੀ ਸੂਈ ਵੀ ਹੈਗੀ, ਮਗਰ ਬੱਸਾ ਹੀ ਇਹਦੇ, ਮੋਟਾ ਹੀ ਪੂਰਾ ਐਨ ਪੂਰੀ ਠੰਡੀ ਆ ਬਈ।
ਠੀਕ ਹੈ, ਬੱਚਾ ਕੀ ਹੈ ਮਗਰ? ਠੀਕ ਹੈ, ਥਣ ਤੁਹਾਨੂੰ ਮੋਟਾ ਫਿਰ, ਠੰਡੀ ਸੀਲਾ ਪੂਰੀ,
ਧਾਰਾ ਮਾਰ ਕੇ ਦਿਖਾਉਂਦੇ ਆ ਹੁਣ, ਐ ਮੰਨ ਕੇ ਚੱਲ ਵੀ ਹੋਊਗਾ 14-15 ਕਿਲੋ ਬੌਲੀ
ਲਗਭਗ ਮੰਨ ਕੇ ਜਿਹੜੇ ਵੀ 6 ਲੀਟਰ ਤੋਂ ਬਾਹਰ ਵਾਲੀ ਬੋਲੀ ਹੈਗੀ ਆ।
ਹੈਗੀ ਆ ਬਈ, ਐ ਮੰਨ ਕੇ 14-15 ਕਿਲੋ ਕਰ ਗਈ ਬੌਲੀ ਤੇ ਦੁੱਧ ਐ ਮੰਨ ਕੇ।
ਸੋ ਵੀਰੇ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣਾ, ਸਾਫ ਸੁਥਰਾ। ਤੇ ਪਸਮਾ ਵੀ ਦੇਖੋ ਪੂਰਾ, ਕਿਆ ਬਾਤ, ਉਹਦੀ ਉਤਰੇ ਨਾਲ ਦੀ ਨਾਲ ਨਿਆਣਾ ਪਾਇਆ। ਤੇ ਮਗਰ ਥਣਾਂ ਵੀਰ ਮਾਰਦੀ ਧਾਰਾ। ਸੋ ਚੋਣ ਦੇਖੋ ਬਿਲਕੁਲ।
ਇੱਕ ਨੰਬਰ ਦਾ ਚੋਣਾ ਪੂਰਾ ਸਾਫ ਸੁਥਰਾ ਤੇ ਕੋਈ ਭੂਰ ਸਰਲਾ ਨਹੀਂ, ਕੋਈ ਇਹ ਟੁੱਟਦੀ ਮੁੱਕਦੀ ਨਹੀਂ। ਅੰਦਾਜ਼ਾ ਲਾ ਕੇ ਚੱਲੇ ਵੀਰੇ 12 ਲੀਟਰ ਤੋਂ ਬਾਹਰ ਦੁੱਧ ਨਿਬੜੂ ਜਾਵਾਂ।
ਬਾਈ ਹੁਣ ਆਏ ਮੰਨ ਕੇ ਚੱਲ ਵੀ 15 ਕਿਲੋ ਬੋਲੀ ਤੋਂ ਸਟਾਰਟ ਆ ਵੀ, ਡੰਗ ਦਾ 7 7.5 ਕਿਲੋ ਕੱਢਦੀ ਆ।
ਠੀਕ ਹੈ, ਵੀ ਟਾਈਮ ਦਾ ਹਾਜ਼ਰ ਹੈਗਾਗਾ।
ਹੈਗਾ ਗਾ।
ਠੀਕ ਹੈ, ਇਹਦਾ ਭਾਵ ਯਾਰ ਜਾਂ ਫਿਰ
ਇਹਦਾ ਭਾਅ ਯਾਰ ਬਾਈ ਲੈਣ ਦੇਣੀ ਆ ਬਸ, ਐ ਮੰਨ ਕੇ ਚੱਲ ਵੀ 72,000 ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਇਹ ਬੰਦੇ ਦਾ।
ਮਾਨਤਾਨ ਕਰ ਦਾਂਗੇ ਹਨਾ। ਠੀਕ ਹੈ।
ਹਾਂ,
ਸੋ ਤੀਜੇ ਨੰਬਰ ਜਿਹੜੇ ਆਪਾਂ ਸਾਹੀਵਾਲ ਵੈੜ ਦੇਖੀ ਜਾਂਦੇ, ਸੂਈ ਸਵਾਈ ਤਾਜੀ ਸੂਈ ਵੇ ਕੱਲ ਦੀ, ਜੇਰ ਵਗੈਰਾ ਕੰਮ ਜਮਾ
ਦੁੱਧ 20 ਕਿਲੋ ਖਰਾ ਦੁੱਧ ਦੂ ਬਾਈ,
ਤੇ ਹੈ ਇੱਕ ਤਰ੍ਹਾਂ ਦੀ ਮਾਝੀ ਜਮਾ ਨਾ।
ਮਾਝੀ ਆ ਬਾਈ।
ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਅੱਗੇ ਪਿੱਛੇ ਦਾ ਹਵਾਨਾ ਬਿਲਕੁਲ ਫਿਟਿੰਗ ਵਾਲਾ ਸਾਫ ਸੁਥਰਾ ਜਮਾ। ਬੱਚਾ ਇਹਦੇ ਪਿੱਛੇ ਆ ਗਿਆ ਮੇਲ ਕਾ, ਮਗਰ ਆ ਗਿਆ ਬੱਚਾ ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਬੱਸਾ ਹੀ ਬੱਸਾ, ਠੰਡੀ ਸੀ ਦਾ ਬਾਈ, ਕੋਈ ਅੰਤ ਨਹੀਂ, ਥੋੜਾ ਬੱਚੇ ਦਾ ਕਰਦੀ ਆ
ਲੈ ਚੱਲ ਬੱਚੇ ਤੇ। ਠੀਕ ਹੈ, ਸੋ ਥਣ ਥੁਣ ਦੇਖੋ ਕਿਆ ਬਾਤ ਆ, ਗੁੱਲੇ ਵਾਲਾ ਥਾਣਾ ਜਮਾ, ਹੱਥੀ ਚਵਾਈ ਵਾਲਾ ਬੱਚਾ ਲਾਇਆ ਆਪਾਂ ਦੇਖੋ, ਪਿਸ਼ਾਬ ਵੀ ਕਰਿਆ ਗਾਣੇ ਤੇ ਧਾਰਾ ਧੂਰਾ ਇੱਕ ਨੰਬਰ ਆ।
ਤੇ ਪਸਮਾ ਦਾ ਹੀ ਨਾਲੇ।
72,000 ਦੀ ਵੀਰ ਕਹਿੰਦਾ ਦੇਣੀ ਆ। ਤੇ ਅੱਗੇ ਆਪਾਂ 4 ਨੰਬਰ ਤੇ HF ਦੀ ਬੱਚੀ ਦੇਖੀ ਜਾਂਦੇ ਆ।
ਇਹ ਬਾਈ ਜੋੜਾ ਹੀ ਇੱਕ ਫਾਰਮ 'ਚ ਆਪਾਂ ਨੇ ਗੱਬਣਾ ਬੱਚੇ ਨੇ ਬਾਈ ਦੋਨੇ।
ਗੱਬਣਾ ਇਹ ਖੀਰੀਆਂ ਕਦੋਂ ਦੀਆਂ?
ਬਾ ਖੀਰੀਆਂ ਦੁੰਦੀਆਂ ਹੋਣਗੀਆਂ ਬਾਈ, ਉੱਥੇ ਵੀ ਦੰਦ ਪਟਾਏ ਧੱਕਾ ਬੜਾ ਕਰਦੀਆਂ ਨੇਗੀਆਂ।
ਮੰਨ ਕੇ ਚੱਲ ਐਵਰੇਜ ਖੀਰੀਆਂ ਦੀ ਹੈਗੀ ਆ।
ਬਾ ਖੀਰੀਆਂ ਦੁੰਦੀਆਂ ਹੋਣਗੀਆਂ, ਵੈਂਟ ਆ ਜਮਾ ਤੋੜੇ ਹੋਣਗੇ, ਕਿਉਂਕਿ ਉੱਥੇ ਖੁੱਲੀਆਂ ਫਿਰਦੀਆਂ ਫੜੀਆਂ ਨੇ ਆਪਾਂ ਨੇ।
ਠੀਕ ਹੈ, ਦੋ ਕਿਦਾਂ ਤੋੜੇ ਹੋਣਗੇ ਜੀ ਤੋੜੇ। ਕਿੰਨੇ ਟਾਈਮ ਦੇ ਗੱਬਣਾ?
ਬਾਈ ਇਹ 3 ਮਹੀਨੇ ਤੋਂ 5 ਦਿਨ ਘੱਟ ਆਈ।
ਠੀਕ ਹੈ, ਤੇ ਆਹ ਵਾਲੀ
ਹਾਂ, ਤੇ ਇਹ 5 ਮਹੀਨੇ ਦੀ ਗੱਭਣ ਹੈਗੀ।
ਇਹ 5 ਮਹੀਨੇ ਦੀ ਗੱਭਣ, ਇਹ 3 ਮਹੀਨੇ ਦੇ 5 ਦਿਨ ਘੱਟ ਆ।
ਹਾਂ, ਘਾਟਾ ਬਾਈ, ਜੇ ਕੱਲੀ ਖਾਤਰ ਫੋਨ ਲਾਵੇ ਦਵਾਂਗੇ ਤਾਂ ਜੋੜੀ ਦਵਾਂਗੇ ਆਪਾਂ, ਕੱਲੀ ਕੋਈ ਨਹੀਂ ਦੇਣੀ, ਠੀਕ ਹੈ ਨਾ ਗੱਲ?
ਠੀਕ ਹੈ, ਕੱਲੀ ਆਪਾਂ ਦੇਣੀ ਕੋਈ ਨਹੀਂ।
ਕੋਈ ਵੀਰ ਆਪਾਂ ਕੱਲੀ ਵਾਲਾ ਆਪਾਂ ਨੂੰ ਫੋਨ ਨਾ ਲਾਵੇ, ਦੋਨੇ ਇਕੱਠੀ ਜੋੜੀ ਦਵਾਂਗੇ ਆਪਾਂ।
ਠੀਕ ਹੈ, ਦੋਨੇ ਇਕੱਠੀਆਂ ਚੱਲ ਇਕੱਠੀਆਂ ਦੇ ਦੇ। ਠੀਕ ਹੈ, ਇਹਨਾਂ ਦੇ ਭਾਵ ਯਾਰ ਫਿਰ?
ਹਾਂ, ਭਾਵ ਯਾਰ ਬਾਈ ਇਹਨਾਂ ਦਾ ਫੋਨ ਤੇ ਹੀ ਕਰਾਂਗੇ, ਕਿਉਂਕਿ ਜਿੱਦਨੇ ਬਾਈ ਇਹ ਤਿਆਰ ਹੋਣੀ ਹੈ ਬੱਸੀ, ਠੀਕ ਰੁੱਤ 'ਚ ਪੂਰੀ ਹੋਣੀ ਆ ਬੱਸੀ, 2 ਲੱਖ ਦੀ ਬੱਸੀ ਵਿਕੂ।
ਠੀਕ ਹੈ, ਰੁੱਤ ਜਾਂਦੀਆਂ ਪੂਰੀਆਂ। ਸੋ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਜਾਂਦੇ ਕਿਆ ਬਾਤਾਂ ਜਮਾ ਟੌਪ ਕਲਾਸ ਬੱਚੀ ਆ, ਗੱਦੀ ਗੁੱਦੀ ਲਾ ਕੇ ਖੋਲਣ। ਹਲੇ 3 ਮਹੀਨੇ ਤੋਂ 5 ਦਿਨ ਘੱਟ ਆ,
ਫੁੱਲ ਵੱਡੀ ਆ ਬਾਈ, ਕੋਈ ਐ ਨਾ ਬੰਦਾ ਕਹਦੇ ਵੀ ਛੋਟੀ ਹੈਗੀ।
ਹਲੇ 6 ਮਹੀਨੇ ਇਹਨੇ ਕੱਢਣੇ ਆ ਹੋਰ ਹਨਾ।
ਬਾਈ 6 ਮਹੀਨੇ ਹੋਰ ਕੱਢਣੇ, ਕੱਦ ਕਾਠ ਫੁੱਲ ਦੀ ਕਰ ਦੇਣਾ ਬਾਈ।
ਠੀਕ ਹੈ, ਸੋ ਟੈਗ ਟੂਕ ਦੇਖੋ ਫਿਰ ਫਾਰਮਾਂ ਦੇ ਪਏ ਵੇ ਜਮਾ
ਬਾਈ ਮੈਂ ਕਹਣਾ ਖੁੱਲੀਆਂ ਫਿਰਦੀਆਂ ਆਈਆਂ ਨਹੀਂ।
ਜਾਇਜ਼ ਗੱਲ ਆ, ਮੋਹਰੀ ਤੰਜੋ ਕਨਕਾਨ ਨਹੀਂ ਕਰਦੀਆਂ ਹਨਾ।
ਹਾਂ,
ਸੋ ਪੂਰਾ ਜਿਹੜਾ ਸਾਂਭ ਸੰਭਾਲ ਵਾਲਾ ਟਾਈਮ ਸੀ ਨਾ ਲੰਘ ਗਿਆ, ਹੁਣ ਤਾਂ ਭਾਵੇਂ ਬੰਨ ਕੇ ਕਾਰਗਿਲ ਜਾਂ ਮੰਨ ਕੇ ਚੱਲੋ ਵੀ ਇਹਨਾਂ ਨੂੰ ਆ ਸਾਈਲੇਜ ਮਿਲੀ ਜਾਵੇ
ਅਸਲ ਨਹੀਂ ਬਾਈ, ਲੈ ਤਾਂ ਹਾਂ ਤੋਂ ਸਿੱਧੀਆਂ ਨੇ ਬੱਤੀਆਂ, ਥਣ ਵੀ ਚਾਰ ਚਾਰ ਹੀ ਨੇਗੇ।
ਤੇ ਪੂਰੇ ਫਿਰ ਚੰਗੇ। ਠੀਕ ਹੈ, ਤੇ ਮੈਕਸਿਮਮ ਫਿਰ ਕਿੰਨੇ ਕੁ ਦੁੱਧ ਵਾਲੇ ਮਾਵਾਂ ਦੀਆਂ ਇਹ?
ਹਾਂ, ਦੁੱਧ ਬਈ ਐ ਮੰਨ ਗਿਆ 30 35 ਕਿਲੋ ਤੋਂ ਪਾਰ ਵਾਲੇ ਨੇ ਸਾਰੇ ਬੜਾ ਬੰਦਿਆਂ ਕੋਲ।
ਠੀਕ ਹੈ, ਜਿੱਥੋਂ ਆਪਣੇ ਕੋਲ ਆਈ ਆ ਹਨਾ।
ਹਾਂ,
ਠੀਕ ਹੈ, ਤੇ ਦੇਵਾਂਗੇ ਜੋੜਾ ਇਕੱਠਾ ਹੀ ਹਨਾ।
ਜੋੜਾ ਵੀਰੇ ਇਕੱਠਾ ਦਵਾਂਗੇ
ਆਹ ਦੇਖੋ ਪੂਰਾ ਮਸਤੀ ਕਰਦੇ ਆ ਜਮਾ, ਕਿਆ ਬਾਤ ਆ, ਜਵਾਨੀ ਚੜ੍ਹਦੀ ਆ ਇਹਨਾਂ ਤੇ ਪੂਰੀ ਜਮਾ।
ਬਾਈ। ਮੈਂ ਥਣ ਵੀ ਦਿਖਾ ਦੇ, ਥਣ ਚਾਰ ਹੀ ਨੇਗੇ, ਕੋਈ ਬੰਦਾ ਐ ਨਾ ਕਹਦੇ ਵੀ 5 ਜਾਂ 6 ਹੋਣਗੇ, ਉਹ ਆਪਣੀ ਗਾਰੰਟੀ ਉਠਾਣਾ ਜੀ ਦਾ।
ਠੀਕ ਹੈ, ਸੋ ਥਣ ਦੇਖੋ ਜਮਾ ਚਾ।
ਨਾਲੇ ਗੱਦੀਆਂ ਦਿਖਾ ਦੇ ਵੀਰਾਂ ਨੂੰ, ਥਣ ਚਾਰ ਚਾਰ ਹੀ ਨੇਗੇ।
ਠੀਕ ਹੈ, ਠੀਕ ਹੈ, ਅੱਗੇ ਜਿਹੜੀ 2 ਨੰਬਰ ਦੇਖੀ ਜਾਂਦੇ ਆਪਾਂ,
ਇਹ ਬਈ 5 ਮਹੀਨੇ ਦੀ ਗੱਭਣਾ ਬੱਸੀ।
ਇਹ 5 ਮਹੀਨੇ ਗੱਭਣ, ਇਹਦੇ ਵੀ ਥਣ ਚਾ।
ਹਾਂ, ਇਹਨੂੰ 16 ਤਰੀਕ ਨੂੰ 5 ਮਹੀਨੇ ਪੂਰੇ ਹੋ ਗਏ।
ਠੀਕ ਹੈ, ਤੇ ਕੋਈ ਸੀਮਨ ਤਾਂ ਨਹੀਂ ਯਾਦ ਕਿਹੜਿਆਂ ਦੀ ਇਹ?
ਹਾਂ, ਸੀਮਾ ਬਾਈ ਆਪਣੇ ਕੋਲ ਹੈਗਾ ਡਾਟਾ, ਆਪਣੇ ਕੋਲ ਸਾਰਾ ਰਿਕਾਰਡ ਹੀ ਲੈ ਕੇ ਆਏਗੇ ਆਪਾਂ, ਉਹ ਗੱਲ ਨਹੀਂ ਕਹਿਣ ਦੀ।
ਠੀਕ ਹੈ, ਤੋਰ ਦੀ ਬਾਹਰ ਨੂੰ ਇਹਨੂੰ। ਸੋ ਜਿਹੜੀ ਆਪਾਂ ਇਹ ਵੈੜ ਦੇਖੀ ਜਾਂਦੇ ਆ, ਇਹ ਹੈਗੀ 5 ਮਹੀਨੇ ਦੀ ਗੱਭਣ।
5 ਮਹੀਨੇ ਬਾਈ, ਫੇਸਬੁੱਕ ਕੁਆਲਿਟੀ ਦਿਖਾ ਦੇ ਮਾੜਾ ਜੀ।
ਸੋ ਦੇਖੋ ਕਿਆ ਬਾਤ ਆ, ਫਾਰਮ ਦੇ ਟੈਗ ਟੂਕ ਫਿਰ ਪਏ ਵੇ ਇਹਨਾਂ ਦੇ, ਉੱਡਦੇ ਫਿਰਦੇ ਆ ਕਬੂਤਰੀਆਂ ਵਾਂਗੂ ਜਮਾਂ ਤੇ ਰਾਜੀ ਸਮੀਆਂ ਬਣੀਆਂ ਮੈਂ ਪੂਰੀਆਂ ਫੁੱਲ ਆ ਜਮਾਂ।
ਗੱਭਣਾਂ ਹੋਈਆਂ ਹੋਈਆਂ, ਜਾਂ ਤਾਂ ਖੀਰੀਆਂ ਹੋਣਗੀਆਂ ਜਾਂ ਦੋ ਕੁ ਦੇ ਦੰਦ ਇਹਨਾਂ ਨੇ ਤੋੜੇ ਹੋਣਗੇ, ਕੱਢਦੀਆਂ ਹੋਣਗੀਆਂ, ਬਸ ਇੱਕੋ ਹੀ ਗੱਲਬਾਤ ਹੋਊ। ਸੋ ਆਹ ਦੇਖੋ, ਐ ਉੜਦੀਆਂ ਫਿਰਦੀਆਂ ਜਾਵਾਂ। ਸੋ ਥਣ ਆਪਾਂ ਇਹਦੇ ਵੀ ਦਿਖਾ ਦਿੰਨੇ ਆ।
ਹਾਂ ਬਾਈ, ਦਿਖਾ ਦੇ ਥਣ, ਚਾਰ ਚਾਰ ਹੀ ਨੇ, ਕੋਈ ਐ ਨਹੀਂ ਕੋਈ ਪੰਜ ਜਾਂ ਛੇ ਥਣ ਨੇਗੇ, ਚਾਰ ਚਾਰ ਥਣ ਹੀ ਨੇਗੇ।
ਜੈ ਗੱਲ।
ਪਹਿਲਾਂ ਗੱਦੀਆਂ ਦੇਖਾਂ, ਐ ਲੱਗਦੀਆਂ ਜਿਵੇਂ ਹਜੇ ਵੀ ਡੂਢ ਡੂਢ ਮਹੀਨਾ ਬਾਕੀ ਪਿਆ ਹੁੰਦਾ ਜਿਵੇਂ।
ਠੀਕ ਹੈ, ਨੰਬਰ ਜੈ ਗੱਲ। ਸੋ 98 77 86 82 99, 79735 50840। ਦੋ ਗੱਬਣ ਦਿਖਾਦੀਆਂ ਬੱਚੀਆਂ ਚੈੱਕ ਪਾਸ, ਇੱਕ ਸਾਹੀਵਾਲ ਗਾਂ ਸੂਈ ਵੀ ਤੇ ਇੱਕ jersey ਮੁੰਡਾ ਦਾ ਨਗੀਨੇ ਜਮਾ, ਕਿਆ ਬਾਤ ਆ। ਇੱਕ ਪਹਿਲਾ ਨੰਬਰ ਤੇ ਖੜੀ ਆ HF ਨੰਗੇ ਲੇਵੇ ਦੀ ਗੱਬਣ ਆ। ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।